ਐਮਐਲਏ ਦਾ ਨਾਮੋ ਨਿਸ਼ਾਨ ਨਹੀਂ ਹੈ, ਤੂੰ 5 ਲੱਖ ਵੀ ਨਹੀਂ ਦੇ ਸਕਦਾ ਤੇ ਲਾਨਤ ਹੈ ਇਹੋ ਜਿਹੇ ਐਮਐਲਏ ਦੇ ਉੱਤੇ। ਤੇ ਆਹ ਭਗਵੰਤ ਮਾਨ ਜਿਹੜੀ ਗੱਲਾਂ ਵੱਡੀਆਂ ਵੱਡੀਆਂ ਕਰਦਾ ਹੈ, ਨਾਲ ਦੀ ਨਾਲ ਇਸ਼ਤਿਹਾਰ ਲਾਉਂਦਾ ਹੈ, ਲੇਕਿਨ ਜ਼ਮੀਨ 'ਚ ਕੰਮ ਨਹੀਂ। ਹਰ ਰੋਜ਼ 150 ਕਰੋੜ ਦਾ ਕਰਜ਼ਾ ਚੱਕ ਰਹੀ ਹੈ ਸਰਕਾਰ। ਇਹ ਪੈਸੇ ਕਿੱਥੇ ਜਾ ਰਹੇ ਨੇ? ਇਹਨਾਂ ਨੂੰ ਤਾਂ ਪੁੱਛੋ ਜੇ ਦਵਾਨੀ ਮਿਲੀ ਹੈ ਤੁਹਾਨੂੰ ਪਿਛਲੇ 3 ਸਾਲਾਂ 'ਚ। ਗੜੇ ਆਏ ਸੀ, ਗੜਿਆਂ ਦਾ ਕੁਝ ਮਿਲਿਆ? ਨਰਮੇ ਦਾ ਕੁਝ ਮਿਲਿਆ? ਝੋਨੇ ਦਾ ਕੁਝ ਮਿਲਿਆ? ਆ ਮੈਂ ਨਹੀਂ ਕਹਿ ਰਹੀ, ਆ ਲੋਕਾਂ ਤੋਂ ਪੁੱਛ ਲਓ। ਜੇ ਮੈਂ ਝੂਠ ਮਾਰ ਰਹੀ ਹਾਂ ਤਾਂ ਮੈਂ ਗੁਨਹਗਾਰ ਹਾਂ, ਲੇਕਿਨ ਜੇ ਕਿਸੇ ਨੂੰ ਕੁਝ, ਮੈਂ ਬਾਦਲ ਸਾਹਿਬ ਦੇ ਸਮੇਂ ਤੇ ਤੁਹਾਡੇ ਨਰਮੇ ਦਾ ਨੁਕਸਾਨ ਹੋਇਆ ਸੀ, ਮਿਲਿਆ ਸੀ ਕੁਝ? ਅੱਜ ਵੀ ਲੋਕਾਂ ਨੂੰ ਇਹ ਯਾਦ ਹੈ। ਤੇ ਜੇ ਅਸੀਂ ਦੇ ਸਕਦੇ ਸੀ, ਆਹੀ ਖਜ਼ਾਨਾ ਸਾਡੇ ਕੋਲ ਸੀਗਾ, ਕੋਈ ਖਜ਼ਾਨਾ ਹੋਰ ਬਦਲ ਤਾਂ ਨਹੀਂ ਗਿਆ। ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜੇਲ੍ਹਾਂ ਤੋਂ ਜ਼ਮਾਨਤਾਂ 'ਚ ਇੱਥੇ ਆ ਕੇ ਬੈਠੇ ਹੋਏ ਨੇ ਤੇ ਕੰਦੇ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਆ ਖਾਈ ਤੁਰੀ ਜਾ ਰਹੇ ਨੇ ਕਰਜ਼ਾ ਚੜ੍ਹਾ ਚੜ੍ਹਾ ਕੇ, ਤੇ ਇਹ ਵਿਚਾਰੇ ਇਸ ਤਰ੍ਹਾਂ ਖੜੇ, ਕਿੱਥੇ ਜਾਏ ਆ ਗਰੀਬ? ਸੱਥਾਂ ਤਾਂ ਹੋ ਗਈਆਂ ਨੇ ਉਹ ਚੰਡੀਗੜ੍ਹ 'ਚ ਵੱਡੇ ਵੱਡੇ ਏਸੀ ਵਾਲੇ ਕਮਰਿਆਂ 'ਚ ਸੱਥ ਤੋਂ ਉਹ ਬਣ ਗਈ ਹੈ। ਜਦ ਵੋਟਾਂ ਚਾਹੀਦੀਆਂ ਸੀ ਤਾਂ ਇਸ ਸੱਥਾਂ ਵਿੱਚ ਆਉਣਗੇ, ਜਿੱਥੇ ਆ ਕੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ, ਹਰੇਕ ਪੰਜਾਬ ਦੀ ਬੀਬੀ ਦਾ 45,000 ਦਾ ਬਕਾਇਆ ਖੜਾ ਹੈ। ਆ ਬੀਬੀਆਂ ਨੂੰ ਕੋਈ ਹੋਰ ਕਹਾਣੀਆਂ ਸੁਣਾਉਣਗੇ, ਇਹਨਾਂ ਨੂੰ ਕੋਈ ਹੋਰ। ਕਾਂਗਰਸੀਆਂ ਦੀ ਵੀ ਆਹੀ ਹੈ। ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਕਰਜ਼ਾ ਕਿਸੇ ਦਾ ਮਾਫ ਹੋਇਆ ਸੀਗਾ? ਘਰ ਘਰ ਨੌਕਰੀ ਆਈ ਸੀ ਕਿਸੇ ਦੀ? ਕਦੇ ਉਹ ਝੂਠ ਮਾਰ ਜਾਣਗੇ, ਕਹੋ ਭਾਈਵਾਲ ਹੈਗੀ ਇਹਨਾਂ ਦੀ ਇੰਡੀਆ ਅਲਾਇੰਸ, ਭਾਈਵਾਲ ਝੂਠੇ ਚ ਵੀ ਭਾਈਵਾਲ ਹੈਗੇ। ਜਿਹੜੀ ਸਰਕਾਰਾਂ ਨੇ ਵੱਡੀ ਵੱਡੀ ਗੱਲਾਂ ਕੀਤੀਆਂ ਸੀ, ਮਰੀ ਹੋਈ ਮੁਰਗੀ ਦਾ, ਮਰੀ ਹੋਈ ਬੱਕਰੀ ਦਾ ਮੁਆਵਜ਼ਾ ਮਿਲੂਗਾ, ਅੱਜ ਇਹ ਕਿਸਾਨਾਂ ਦੀ ਆਹ ਦੇਖੋ, ਇਹਨਾਂ ਦੀ ਸਾਰੀ ਫਸਲ ਡੁੱਬੀ ਪਈ ਹੈ ਤੇ ਇੱਥੇ ਕੋਈ ਸਾਰ ਤੱਕ ਨਹੀਂ ਲੈਣ ਆਇਆ। ਮੁਆਵਜ਼ਾ ਤਾਂ ਕੀ ਮਿਲਣਾ, ਜੇ ਕੋਈ ਆ ਕੇ ਕੋਈ ਦੇਖੂਗਾ ਤਾਂ ਮੁਆਵਜ਼ਾ ਦੀ ਆਸ ਰੱਖਣ। ਅੱਜ ਮੈਂ ਇੱਥੇ ਆ ਕੇ ਫੋਨ ਕੀਤਾ ਹੈ, ਡੀਸੀ ਨੂੰ ਫੋਨ ਕਰਾਂ ਤਾਂ ਉਹ ਜੀ ਚੀਫ ਸੈਕਟਰੀ ਨਾਲ ਉਹਨਾਂ ਦੀ ਵੀਡੀਓ ਕਾਨਫਰੰਸਿੰਗ ਹੋ ਰਹੀ ਹੈ। ਉਹ ਅਫਸਰ ਨਹੀਂ, ਐਸਡੀਐਮ ਨੂੰ, ਉਹਦੀ ਵੀ ਵੀਡੀਓ ਕਾਨਫਰੰਸਿੰਗ। ਵੀਡੀਓ ਕਾਨਫਰੰਸਿੰਗ ਕਾਹਦੀ ਕਰ ਰਹੇ ਨੇ? ਜ਼ਮੀਨ ਤੇ ਆ ਕੇ ਹਾਲਾਤ, 3 ਦਿਨਾਂ ਦਾ ਪਾਣੀ ਇੱਥੇ ਭਰਿਆ ਪਿਆ ਹੈਗਾ। ਲੋਕਾਂ ਦੇ ਇੱਥੇ ਤੇ 4-4 ਫੁੱਟ ਪਾਣੀ ਆਇਆ ਪਿਆ, ਉਹਨਾਂ ਦੇ ਘਰਾਂ ਤਾਈਂ ਪਾਣੀ ਪੈ ਗਿਆ। ਇਹਨਾਂ ਨੂੰ 3 ਦਿਨਾਂ 'ਚ ਆਉਣ ਦਾ ਸਮਾਂ ਨਹੀਂ ਮਿਲਿਆ। ਇਹੋ ਜਿਹੀ ਸਰਕਾਰ ਦੇ ਲੋਕਾਂ ਨੇ ਅਚਾਰ ਪਾਉਣਾ, ਜਿਹੜਾ ਦੁੱਖ ਦੇ ਸਮੇਂ 'ਚ ਸਾਰ ਤੱਕ ਨਹੀਂ ਲੈਣ ਆਉਂਦੇ, ਉਹਦੇ ਬਾਅਦ ਕੋਈ ਦਵਾਨੀ ਮੁਆਵਜ਼ਾ ਨਹੀਂ ਦਿੰਦੇ। 4 ਲੱਖ ਕਰੋੜ ਰੁਪਏ ਇਹਦੇ ਕਰਜ਼ਾ ਚੜ੍ਹਾਤਾ ਪੰਜਾਬ ਦੇ ਉੱਤੇ। ਇਹ ਪੈਸੇ ਜਾ ਕਿੱਥੇ ਰਹੇ ਨੇ? ਹਰ ਰੋਜ਼ 150 ਕਰੋੜ ਦਾ ਕਰਜ਼ਾ ਚੱਕ ਰਹੀ ਹੈ ਸਰਕਾਰ। ਇਹ ਪੈਸੇ ਕਿੱਥੇ ਜਾ ਰਹੇ ਨੇ? ਇਹਨਾਂ ਨੂੰ ਤਾਂ ਪੁੱਛੋ ਜੇ ਦਵਾਨੀ ਮਿਲੀ ਹੈ ਤੁਹਾਨੂੰ ਪਿਛਲੇ 3 ਸਾਲਾਂ 'ਚ। ਗੜੇ ਆਏ ਸੀ, ਗੜਿਆਂ ਦਾ ਕੁਝ ਮਿਲਿਆ? ਨਰਮੇ ਦਾ ਕੁਝ ਮਿਲਿਆ? ਝੋਨੇ ਦਾ ਕੁਝ ਮਿਲਿਆ? ਆ ਮੈਂ ਨਹੀਂ ਕਹਿ ਰਹੀ, ਆ ਲੋਕਾਂ ਤੋਂ ਪੁੱਛ ਲਓ। ਜੇ ਮੈਂ ਝੂਠ ਮਾਰ ਰਹੀ ਹਾਂ ਤਾਂ ਮੈਂ ਗੁਨਹਗਾਰ ਹਾਂ, ਲੇਕਿਨ ਜੇ ਕਿਸੇ ਨੂੰ ਕੁਝ, ਮੈਂ ਬਾਦਲ ਸਾਹਿਬ ਦੇ ਸਮੇਂ ਤੇ ਤੁਹਾਡੇ ਨਰਮੇ ਦਾ ਨੁਕਸਾਨ ਹੋਇਆ ਸੀ, ਮਿਲਿਆ ਸੀ ਕੁਝ? ਅੱਜ ਵੀ ਲੋਕਾਂ ਨੂੰ ਇਹ ਯਾਦ ਹੈ। ਤੇ ਜੇ ਅਸੀਂ ਦੇ ਸਕਦੇ ਸੀ, ਆਹੀ ਖਜ਼ਾਨਾ ਸਾਡੇ ਕੋਲ ਸੀਗਾ, ਕੋਈ ਖਜ਼ਾਨਾ ਹੋਰ ਬਦਲ ਤਾਂ ਨਹੀਂ ਗਿਆ। ਇਹ ਦਿੱਲੀ ਦੇ ਜਿਹੜੇ ਸਾਰੇ ਲੁਟੇਰੇ ਜੇਲ੍ਹਾਂ ਤੋਂ ਜ਼ਮਾਨਤਾਂ 'ਚ ਇੱਥੇ ਆ ਕੇ ਬੈਠੇ ਹੋਏ ਨੇ ਤੇ ਕੰਦੇ ਪੰਜਾਬ ਦੇ ਲੋਕਾਂ ਦੇ ਭਵਿੱਖ ਨੂੰ ਆ ਖਾਈ ਤੁਰੀ ਜਾ ਰਹੇ ਨੇ ਕਰਜ਼ਾ ਚੜ੍ਹਾ ਚੜ੍ਹਾ ਕੇ, ਤੇ ਇਹ ਵਿਚਾਰੇ ਇਸ ਤਰ੍ਹਾਂ ਖੜੇ, ਕਿੱਥੇ ਜਾਏ ਆ ਗਰੀਬ?
ਮੈਡਮ, ਸਰਕਾਰ
ਇੱਕ ਬੋਰ, ਤੁਹਾਨੂੰ ਪਤਾ ਇੱਕ ਬੋਰ ਜੇ ਇੱਥੇ ਮਿਲ ਜਾਏ ਕਿੰਨਾ ਫਸਲ ਬਚ ਸਕਦੀ ਸੀ? ਇੱਕ ਬੋਰ 'ਚ ਕੀ 1.5 ਲੱਖ, 2 ਲੱਖ, 3 ਲੱਖ, 5 ਲੱਖ ਦਾ ਐਮਐਲਏ ਦਾ ਨਾਮੋ ਨਿਸ਼ਾਨ ਨਹੀਂ ਹੈ, ਤੂੰ 5 ਲੱਖ ਵੀ ਨਹੀਂ ਦੇ ਸਕਦਾ ਤੇ ਲਾਨਤ ਹੈ ਇਹੋ ਜਿਹੇ ਐਮਐਲਏ ਦੇ ਉੱਤੇ।
ਤੇ ਆਹ ਭਗਵੰਤ ਮਾਨ ਜਿਹੜੀ ਗੱਲਾਂ ਵੱਡੀਆਂ ਵੱਡੀਆਂ ਕਰਦਾ ਹੈ, ਨਾਲ ਦੀ ਨਾਲ ਇਸ਼ਤਿਹਾਰ ਲਾਉਂਦਾ ਹੈ, ਲੇਕਿਨ ਜ਼ਮੀਨ 'ਚ ਕੰਮ ਕੀ? ਅੱਜ 1.5 ਲੱਖ ਮੇਰੇ ਕੋਲ, ਕਿਉਂਕਿ ਮੇਰੇ ਸਾਰੇ ਪੈਸੇ ਮੈਂ ਵੰਡ ਦਿੱਤੇ ਨੇ। ਮਾੜੇ ਮੋਟੇ ਬਚੇ ਨੇ, ਜਦ ਅਗਲੇ ਕਿਸ਼ਤ ਦੀ ਆਊਗੀ ਤਾਂ ਮੈਂ ਹੋਰ ਦੇਵਾਂ। ਇੱਕ ਬੋਰ ਵਾਸਤੇ ਮੈਂ ਦੇ ਕੇ ਗਈ ਹਾਂ। ਕੋਸ਼ਿਸ਼ ਕੀਤੀ ਕਿ ਡੀਸੀ ਨਾਲ ਗੱਲ ਕਰਾਂ, ਮੇਰਾ ਤਾਂ ਜੀ ਕਰਦਾ ਹੈ ਕਿ ਮੁੱਖ ਮੰਤਰੀ ਨੂੰ ਫੋਨ ਲਾਵਾਂ, ਲੇਕਿਨ ਜੇ ਡੀਸੀ ਫੋਨ 'ਚ ਨਹੀਂ ਆਉਂਦਾ, ਮੁੱਖ ਮੰਤਰੀ ਨੇ ਕਿੱਥੇ ਆ ਜਾਣਾ, ਪਤਾ ਨਹੀਂ। ਐਮਐਲਏ ਸਾਹਿਬ ਤੁਹਾਡੇ ਰਾਹੀਂ ਜੇ ਮੇਰੀ ਗੱਲ ਸੁਣ ਲੈਣ, ਤੁਹਾਨੂੰ ਬੇਨਤੀ ਹੈ, ਲੋਕ ਨੇ ਬੜੀ ਭਾਰੀ ਗਿਣਤੀ ਦੇ ਨਾਲ ਤੁਹਾਡੀ ਸਰਕਾਰ ਬਣਾਈ, ਤੁਹਾਨੂੰ ਕਾਮਯਾਬ ਕੀਤਾ, ਤੁਹਾਡਾ ਹਲਕਾ ਹੈ, ਪਹੁੰਚੋ ਇੱਥੇ ਤੇ ਜੇਬ ਤੋਂ ਕੱਢੋ, ਜਿਹੜੇ ਹਰ ਪਾਸਿਓਂ ਕਮਾਈ ਜਾ ਰਹੇ ਹੋ, ਸਾਰੇ ਪੈਸੇ ਲੁੱਟਣ 'ਚ ਲੱਗੇ ਹੋਏ ਨੇ, ਕੱਢੋ ਦੋ ਚਾਰ ਪੈਸੇ ਤੇ ਇਹਨਾਂ ਦੀ ਬਚਾਓ, ਇਹਨਾਂ ਦੀ ਜਾਨਾਂ ਤੇ ਇਹਨਾਂ ਦੀ ਜ਼ਮੀਨ ਤੇ ਇਹਨਾਂ ਦੀ ਫਸਲ। ਲੋਕੀ ਦੁਆ ਦੇਣਗੇ ਤੁਹਾਨੂੰ, ਅਸੀਂ ਵੀ ਦੇਵਾਂਗੇ।
ਮੈਡਮ, ਸਰਕਾਰ ਤਾਂ ਸੱਥਾਂ ਤੋਂ ਚੱਲਣੀ ਸੀ। ਮੁੱਖ ਮੰਤਰੀ ਸਾਹਿਬ ਕਹਿੰਦੇ ਸੱਥਾਂ 'ਚ ਬੈਠਾਂਗੇ, ਸੱਥਾਂ ਤੋਂ ਸਰਕਾਰ ਚਲਾਵਾਂਗੇ। ਇਹ ਵਿਚਾਰੇ ਕਹਿੰਦੇ ਦੁੱਖ ਨਹੀਂ ਸੁਣਨਾ ਸਾਡਾ।
ਹੁਣ ਸੱਥਾਂ ਤਾਂ ਹੋ ਗਈਆਂ ਨੇ, ਉਹ ਚੰਡੀਗੜ੍ਹ 'ਚ ਵੱਡੇ ਵੱਡੇ ਏਸੀ ਵਾਲੇ ਕਮਰਿਆਂ 'ਚ ਸੱਥ ਤੋਂ ਬਣ ਗਈ ਹੈ। ਜਦ ਵੋਟਾਂ ਚਾਹੀਦੀਆਂ ਸੀ ਤਾਂ ਇਸ ਸੱਥਾਂ ਵਿੱਚ ਆਉਣਗੇ, ਜਿੱਥੇ ਆ ਕੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ, ਹਰੇਕ ਪੰਜਾਬ ਦੀ ਬੀਬੀ ਦਾ 45,000 ਦਾ ਬਕਾਇਆ ਖੜਾ ਹੈ। ਆ ਬੀਬੀਆਂ ਨੂੰ ਕੋਈ ਹੋਰ ਕਹਾਣੀਆਂ ਸੁਣਾਉਣਗੇ, ਇਹਨਾਂ ਨੂੰ ਕੋਈ ਹੋਰ। ਕਾਂਗਰਸੀਆਂ ਦੀ ਵੀ ਆਈ ਹੈ। ਕਰਜ਼ਾ ਮਾਫੀ ਦੀ ਗੱਲ ਕੀਤੀ ਸੀ, ਕਰਜ਼ਾ ਕਿਸੇ ਦਾ ਮਾਫ ਹੋਇਆ ਸੀ? ਘਰ ਘਰ ਨੌਕਰੀ ਆਈ ਸੀ ਕਿਸੇ ਦੀ? ਕਦੇ ਉਹ ਝੂਠ ਮਾਰ ਜਾਣਗੇ, ਕਹੋ ਭਾਈਵਾਲ ਹੈਗੀ ਇਹਨਾਂ ਦੀ ਇੰਡੀਆ ਅਲਾਇੰਸ, ਭਾਈਵਾਲ ਝੂਠੇ ਚ ਵੀ ਭਾਈਵਾਲ ਹੈਗੇ। ਕੱਲੇ ਆਪਣੀ ਖੇਤਰੀ ਪਾਰਟੀ ਨੂੰ ਭੰਡੀਬਾਜ਼, ਇੱਥੇ ਆਪਣੀ ਸਰਕਾਰ ਹੁੰਦੀ ਤੇ ਇਹਨਾਂ ਦੇ ਹੰਝੂ ਪੂੰਝਣ ਲਾਇਕ ਅਸੀਂ ਹੁੰਦੇ। ਨਾਲ ਦੀ ਨਾਲ ਡੀਸੀ ਤੋਂ ਕੱਲ ਇਹਨਾਂ ਦੇ ਕੋਲ ਮੁਆਵਜ਼ਾ ਬਾਦਲ ਸਾਹਿਬ ਨੇ ਭੇਜਣਾ ਸੀਗਾ। ਆਹੀ ਬੇਨਤੀ ਕਰ ਸਕਦੀ ਹਾਂ ਲੋਕਾਂ ਨੂੰ, ਦਿਓ ਸੁਖਬੀਰ ਜੀ ਨੂੰ ਮੌਕਾ ਦਿਓ, ਤੁਹਾਡੇ ਵਿੱਚ ਖੜਾਂਗੇ, ਤੁਹਾਡੀ ਤਕਲੀਫਾਂ ਨੂੰ ਦੂਰ ਕਰਨ ਵਾਸਤੇ ਤੁਹਾਡੀ ਅੱਖਾਂ 'ਚ ਹੰਝੂ ਨਹੀਂ ਆਉਣ ਦੇਵਾਂਗੇ।